ਦੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿਖੇ ਅੱਜ ਹੋਲਾ ਮਹੱਲਾ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਦੂਰੋ ਦੂਰੋਂ ਸੰਗਤਾਂ ਪਹੁੰਚੀਆਂ ਅਤੇ ਉਹਨਾਂ ਨੇ ਬਹੁਤ ਹੀ ਹਰਸ਼ੋਲਾਸ ਦੇ ਨਾਲ ਹੋਲਾ ਮਹੱਲਾ ਮਨਾਇਆ ਅਤੇ ਕਮੇਟੀ ਵੱਲੋਂ ਵੀ ਜਿਹੜਾ ਇੱਕ ਬਿਆਨ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਬਿਆਨ ਕੀਤਾ ਇਹ ਵੀਰ ਜੀ ਇਸ ਦਿਨ ਨੂੰ ਬੜਾ ਖੁਸ਼ੀਆਂ ਭਰੀਆ ਦੇਣੇ ਆ ਸਾਰੇ ਅਸੀਂ ਕੌਮ ਜਿਹੜੀ ਆ ਗਦਗਦ ਹੋ ਗਈ ਆ ਅਸੀਂ ਗਲਵਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ ਕੋਈ ਸਾਡੇ ਦੇ ਭੇਰ ਭਾਤ ਨਹੀਂ ਹੁੰਦਾ ਇਸ ਦਿਨ ਨੂੰ ਕਿਆ ਗਿਆ ਵੀ ਜਿਹੜੇ ਹੋਲੀ ਮੱਲੀ ਨਹੀਂ ਖੇਡਣ ਦੇਣੀ ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ ਮਹਾਰਾਜ ਨੇ ਆਖਰ ਮੈਂ ਹੋਲਾ ਮੱਲਾ ਕੱਢੂੰਗਾ ਇਸ ਦਿਨ ਹੋਲਾ ਮੱਲਾ ਜਿਹੜਾ ਆਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ ਉਹ ਖਾਲਸੇ ਦਾ ਜਨਮ ਦੇ ਆਲਾ ਉੱਥੇ ਹੀ ਮਨਾਇਆ ਜਾਂਦਾ ਵਾ ਉਹ ਇੱਕ ਪੰਥ ਦੀ ਚਾਹ ਖਾਲਸੇ ਦਾ ਉਹ ਘਾਰੇ ਆ ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਆ ਲੱਖਾਂ ਦੀ ਦੁਨੀਆ ਚ ਆਈ ਆ ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ ਬਹੁਤ ਵਧੀਆ ਕਿ ਸੋਹਣਾ ਦਿਨ ਬਣਾਇਆ ਗਿਆ ਪਰਫਿਊਮ ਨੂੰ ਰੋਕ ਲਗਾਈ ਜਾਂਦੀ ਐਸਡੀਪੀਸੀ ਵੱਲੋਂ ਉਹ ਵੀ ਇਹ ਕਿਸੇ ਚੀਜ਼ਾਂ ਦਾ ਕੈਮੀਕਲ ਭਾਗ ਬਣਾਇਆ ਜਾਂਦਾ ਇਹ ਕਰਕੇ ਢੱਕਿਆ ਗਿਆ ਕਿ ਇੱਥੇ ਅਤਰ ਵੀ ਵਰਤੇ ਜਾਂਦੇ ਨੇ ਹੋਰ ਭਾਗ ਭਾਮ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਪਰ ਉਹ ਜਿਹੜਾ ਪਰਫੂਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ ਬਹੁਤ ਵਧੀਆ ਨੰਨ ਆ ਗਿਆ ਹੁੰਦੇ ਮਿਲਿਆ ਜੀ ਜੀ ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਨਾ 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 ਇੱਥੇ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅਮਰੀਕਾ ਜੀ ਫੇਰ ਕੇ ਤੋਂ ਆਏ ਹਾਂ ਪੁਸ਼ਪਿੰਦਰ ਸਿੰਘ ਜੀ ਮੈਂ ਦਿੱਲੀ ਤੋਂ ਆਏ ਹਾਂ ਜੀ ਇਹ ਜੀਹਾਂ ਨਜ਼ਾਰਾ ਕਿਤੇ ਦੇਖਿਆ ਹੋਲੇ ਮੱਲੇ ਅਲੌਕਿਕ ਨਜ਼ਾਰਾ ਅਲੌਕਿਕ ਨਜ਼ਾਰਾ ਲੋਕੀ ਕਹਿੰਦੇ ਮਥਰੇ ਦੀ ਬ੍ਰਿੰਦਾਵਨ ਦੀ ਮੈਂ ਕਹਿੰਦਾ ਇੱਕ ਵਾਰ ਗੁਰੂ ਜੀ ਇੱਧਰ ਆਓ ਅਮਰ ਸਰਾਓ ਦੇਖੋ ਕਿਸ ਤਰ੍ਹਾਂ ਇੱਥੇ ਭੋਲਾ ਮੱਲਾ ਖੇੜਿਆ ਜਾਂਦਾ ਹੈ ਜੀ ਅੱਜ ਸਪੈਸ਼ਲ ਆਏ ਸੀ ਇੱਥੇ ਜਾਂ ਸਪੈਸ਼ਲ ਕੀ ਸਪੈਸ਼ਲ ਹੋਲੇ ਮੱਲੇ ਵਾਸਤੇ ਆਏ ਹਾਂ ਵੈਸੇ ਤਾਂ ਤਿੰਨ ਮੱਲੇ ਹੁੰਦੇ ਨੇ ਜੇ ਸ਼ਹਿਰ ਦਾ ਮੱਲਾ ਹੁੰਦਾ ਸੀਗਾ ਕਿਸੇ ਟਾਈਮ 'ਚ ਦੀਵਾਲੀ ਦਾ ਹੁੰਦਾ ਸੀ ਵਸਾਖੀ ਦਾ ਹੁੰਦਾ ਸੀ ਕਰ ਕਰਾ ਕੇ ਕੋਈ ਰਹਿ ਗਿਆ ਭੋਲਾ ਮੱਲਾ ਤੇ ਅਸੀਂ ਕਿਉਂ ਨਾ ਇਹਨ ਗੁਰੂ ਸਾਹਿਬ ਦੇ ਨਾਲ ਮਨਾਈਏ ਗੁਰਤੀ ਕੋ ਦੀ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ ਚ ਕੈਮੀਕਲ ਬਹੁਤ ਹੁੰਦੇ ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ ਕਿ ਕਹਿਣਾ ਚਾਹੀਦਾ ਐਸੇ ਬਾਰੇ ਇਹ ਕਵਾਂਗੇ ਕਿ ਮਿਸਟ ਲੈ ਕੇ ਆਓ ਵਾਟਰ ਬੇਸ ਪਰਫਿਊਮ ਲੈ ਕੇ ਆਓ ਐਲਕੋਹਲ ਵਾਲੇ ਨਾ ਲੈ ਕੇ ਆਓ ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ ਐਜ਼ ਅ ਪਰਫਿਊਮਰ ਮੇਰੀ ਆਪਣੀ ਫੈਕਟਰੀ ਹੈ ਡੈਲੀ ਬਵਾਨਾ ਦੇ ਅੰਦਰ ਮੈਂ ਪਰਫਿਊਮ ਦਾ ਬਲੈਂਡਰ ਹੈਗਾ ਜੀ ਜੀ ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ ਮਿਸਟ ਇਚ ਵਾਟਰ ਬੇਸ ਪਰਫਿਊਮ ਲੈ ਕੇ ਆਓ ਜ਼ਰੂਰ ਲੈ ਕੇ ਆਓ ਉਹ ਵਾਲੇ ਹੀ ਲੈ ਕੇ ਆਓ ਦੂਸਰੇ ਨਾ ਲੈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਜੋ ਹੋਲੇ ਮਹੱਲੇ ਦਾ ਦਿਵਸ ਹੈ ਪੁਰਬ ਹੈ ਖਾਲਸੇ ਦੀ ਚੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮੱਲਾ ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਹਾੜਾ ਮੁਬਾਰਕ ਹੈ ਖਾਲਸੇ ਦਾ ਅਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਪਰ ਜੋ ਸੱਚਾ ਸਿੱਖ ਹੈ ਗੁਰੂ ਦਾ ਪਿਆਰਾ ਹੈ ਉਹ ਹਰਮੰਦਰ ਸਾਹਿਬ ਜਾਂ ਹਜੂਰ ਸਾਹਿਬ ਵਾਖਾ ਜਗ੍ਹਾ ਤੇ ਜਾ ਕੇ ਖਾਲਸਾ ਦਾ ਹੋਲਾ ਮੱਲਾ ਮਨਾਉਂਦਾ ਹੈ ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵੜ ਭਾਗਾ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ ਸੋ ਗੁਰੂ ਰੂਪ ਕੀ ਰੂਪਿਆ ਦੀ ਸਾਹਾ ਸੰਗ ਜੀ ਉਹ ਗੁਰੂ ਅਮਰਦਾਸ ਜੀ ਚਰਨਾਂ 'ਚ ਝੋਲੀਆਂ ਭਰ ਕੇ ਜਾਓ ਸੁਖ ਸ਼ਾਂਤੀ ਪ੍ਰਾਪਤ ਕਰੋ ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ ਖੁਸ਼ੀਆਂ ਦੇ ਜਕਾਰੇ ਬਲਾਵੇ ਨੇ ਆਹੋ ਜਾਵੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਬਹੁਤ ਵਧੀਆ ਇੱਕ ਮਨ ਨੂੰ ਸਕੂਨ ਮਿਲਿਆ ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ ਪਾਰੀ ਕੇ ਬੇਨਤੀ ਕਰਾਂਗੇ ਸੰਗਤ ਨੂੰ ਆਗਾਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇ ਲੈ ਕੇ ਆਓ ਆਲਕੋਹਲ ਤੋਂ ਬਿਨਾਂ ਲੈ ਕੇ ਆਓ ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇ ਹੋਣਾ ਹੁੰਦਾ ਸੰਗਤ ਦੇ ਉੱਪਰ ਹੋਣਾ ਤੇ ਬਿਨਾਂ ਆਲਕੋਹਲ ਤੋਂ ਯੂਜ਼ ਕਰੋ ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ ਐਸਡੀਪੀਸੀ ਦੇ ਪ੍ਰਬੰਧ ਕਿਦਾਂ ਦੇ ਲੱਗੇ ਬਹੁਤ ਵਧੀਆ ਅਰੇਂਜਮੈਂਟਾਂ ਨਾਲ ਬਹੁਤ ਪ੍ਰਬੰਧ ਹੈਗਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਠੀਕ